ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ
ਅਕਾਲ ਸਾਰਿਆਂ ਨੂੰ ਜਿਹੜੇ ਇੱਥੇ ਹਨ, ਪ੍ਰੈਜ਼ੈਂਟ ਨੇ। ਬਿਊਟੀ ਪ੍ਰੋਡਕਟ ਵਾਲੀ ਜਿਹੜੀ ਕਿਟ ਹੈ, ਮੇਰੀ ਡਾਟਰ ਨੇ ਮੈਨੂੰ ਸੈਂਡ ਕੀਤੀ ਸੀ USA ਤੋਂ ਔਰ ਬਹੁਤ ਹੀ ਵਧੀਆ ਕਿਟ ਹੈ। ਸਾਡਾ ਪੂਰਾ ਪਰਿਵਾਰ ਤੁਹਾਡੀ ਕਿਟ ਯੂਜ਼ ਕਰਦਾ ਹੈ ਔਰ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਉਸ ਕਿਟ ਲਈ। ਇਸ ਵਿੱਚ ਕਈ ਤਰ੍ਹਾਂ ਦੇ ਤੇਲ ਸਨ, ਜਿਵੇਂ ਕਿ ਅੱਖਾਂ ਦੇ ਵਿੱਚ ਲਾਉਣ ਲਈ, ਜਿਵੇਂ ਕਾਲੇ ਘੇਰੇ ਹੋ ਜਾਂਦੇ ਹੈ ਜਾਂ ਸਕਿਨ ਤੇ ਪੈਚਿਸ ਪੈ ਜਾਂਦੇ ਹੈ। ਬਹੁਤ ਹੀ ਵਧੀਆ ਪ੍ਰੋਡਕਟ ਹੈ, ਬਹੁਤ ਹੀ ਫਰਕ ਪਿਆ ਹੈ ਲਾਉਣ ਨਾਲ। ਬਸ ਇੱਕ ਪ੍ਰਸ਼ਨ ਹੈ ਕਿ ਬੱਚਿਆਂ ਲਈ ਕੋਈ ਐਸਾ ਪ੍ਰੋਡਕਟ ਹੈ, ਜਿਵੇਂ ਬੱਚਿਆਂ ਨੂੰ ਵੀ ਅੱਜਕੱਲ ਪੜ੍ਹਾਈ ਦੇ ਸਟ੍ਰੈਸ ਰਹਿੰਦਾ ਹੈ ਤੇ ਉਹਨਾਂ ਦੇ ਵਾਲ ਚਿੱਟੇ ਹੋ ਰਹੇ ਹੈ, ਕੁਝ ਐਸਾ ਪ੍ਰੋਡਕਟ ਦੱਸੋ ਕਿ ਹੈ ਤੁਹਾਡੇ ਵਿੱਚ ਕਿ ਸਾਡੇ ਲਈ ਕਿ ਵਾਲ ਚਿੱਟੇ ਜਿਹੜੇ
ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਤੁਹਾਨੂੰ ਵਧਾਈ ਹੈ ਕਿ ਤੁਹਾਡੇ ਸਾਰੇ ਪਰਿਵਾਰ ਨੂੰ ਰੂਪਾਂਜਲੀ ਸਾਡੀ ਜਿਹੜੀ ਫੇਸ ਦੀ ਕਿੱਟ ਹੈ, ਉਹ ਪਸੰਦ ਆਈ ਹੈ। ਉਹਦੇ ਵਿੱਚ ਹੀ ਰੂਪਾਂਜਲੀ ਹੇਅਰ ਆਇਲ ਵੀ ਆਉਂਦੇ ਆ, ਰੂਪਾਂਜਲੀ ਦੇ ਵਿੱਚ ਸਾਡੇ ਬਹੁਤ ਸਾਰੇ ਪ੍ਰੋਡਕਟ ਆਪਾਂ ਦੇ ਪਾਏ ਆ। ਲੇਕਿਨ ਸਾਡਾ ਇੱਕੋ ਹੀ ਕਹਿਣਾ ਹੁੰਦਾ ਕਿ ਜਿੱਦਾਂ ਅਸੀਂ ਲਿਖਿਆ, ਜਿੱਦਾਂ ਅਸੀਂ ਦੱਸਿਆ, ਉਹਨੂੰ ਉਸ ਤਰ੍ਹਾਂ ਯੂਜ਼ ਕਰੋ। ਜਿਹੜਾ ਸਾਡਾ ਰੂਪਾਂਜਲੀ ਆਇਲ ਆਉਂਦਾ ਇੱਕ, ਉਹਦੇ ਉੱਤੇ AM ਤੇ PM ਲਿਖਿਆ ਹੋਇਆ। ਜਿਹੜਾ PM ਉਹਨੂੰ ਸ਼ਾਮ ਨੂੰ ਜੇ ਅਸੀਂ ਅੱਖਾਂ ਦੇ ਘੇਰੇ ਤੇ ਲਗਾ ਕੇ ਰਾਤੀ ਮਸਾਜ ਕਰਕੇ ਸੌਂਦੇ ਹਾਂ, ਸਵੇਰ ਨੂੰ ਵਾਸ਼ ਕਰ ਲੈਂਦੇ ਹਾਂ, ਸਵੇਰ ਫੇਰ ਲਗਾ ਲੈਂਦੇ ਹਾਂ, ਤਾਂ ਉਹਦੇ ਨਾਲ ਬਹੁਤ ਜਲਦੀ, ਇਹ ਇੱਕ ਉਹ ਬਿਮਾਰੀ ਆ ਜਿਹੜੀ ਜਾਂਦੀ ਹੋਈ ਨਹੀਂ, ਆ ਜਾਂਦੀ ਆ। ਤੇ ਇਹ ਪਹਿਲਾ ਸਾਡਾ ਜਿਹੜਾ ਪ੍ਰੋਡਕਟ ਹੈ ਕਾਮਯਾਬ ਹੋਇਆ, ਬਾਬਾ ਜੀ ਦੀ ਬੜੀ ਕਿਰਪਾ ਹੈ। ਔਰ ਤੁਹਾਡੇ ਬੱਚਿਆਂ ਲਈ ਮੈਂ ਤੁਹਾਨੂੰ ਦੱਸ ਦਵਾਂ ਕਿ ਸਭ ਤੋਂ ਵਧੀਆ ਪ੍ਰੋਡਕਟ ਆਪਣੀ ਵੈਦ ਜੀ ਨੇ ਤਿਆਰ ਕੀਤਾ, ਪੀਣ ਵਾਲੀ ਸਿਰਪ ਹੈਗੀ ਹੈ ਏਡੀ ਕੁ ਵੱਡੀ, ਤੇ ਉਹਦਾ ਨਾਮ ਦਿੱਤਾ ਉਹਨਾਂ ਨੇ ਯੋ ਕਿਡ, ਜਿਵੇਂ ਯੋ ਯੋ ਹਨੀ ਸਿੰਘ ਦਾ ਨਾਮ ਹੁੰਦਾ ਸੀਗਾ, ਤੇ ਉੱਦਾਂ ਉਹਦਾ ਯੋ ਕਿਡ ਨਾਮ ਦਿੱਤਾ ਗਿਆ ਕਿ ਬੱਚਿਆਂ ਨੂੰ ਉਹਨੂੰ ਅਸੀਂ ਇੰਜੋਏ ਕਰਕੇ ਦਿੰਦੇ ਹਾਂ। ਔਰ ਹੋਰ ਵੀ ਕਈ ਚੀਜ਼ਾਂ ਨੇ, ਜਦੋਂ ਤੁਸੀਂ ਕਦੀ ਸਾਡੇ ਨਾਲ ਸੰਪਰਕ ਕਰੋਗੇ ਜਾਂ ਸਾਡਾ ਜਿਹੜਾ ਗੂਗਲ ਪੇਜ ਹੈ www.vaidwan.com ਤੇ ਜਾ ਕੇ ਤੁਸੀਂ ਦੇਖੋਗੇ ਤਾਂ ਬੱਚਿਆਂ ਵਾਸਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ। ਪਰ ਮੇਰੀ ਇੱਕ ਤੁਹਾਨੂੰ ਰਿਕੁਐਸਟ ਆ, ਜਿੰਨੀਆਂ ਵੀ ਪਰਿਵਾਰ, ਜਿੰਨੀਆਂ ਵੀ ਮਾਤਾ, ਜਿੰਨੀਆਂ ਵੀ ਗ੍ਰਹਿਣੀਆਂ ਮੇਰੀ ਗੱਲ ਸੁਣਦੀਆਂ ਨੇ, ਔਖੇ ਹੋਵੋ ਸੌਖੇ ਹੋਵੋ, ਆਪਣੇ ਬੱਚਿਆਂ ਨੂੰ ਇੱਕ ਚੁਟਕੀ ਹਲਦੀ ਖਾਣ ਦੀ ਆਦਤ ਜ਼ਰੂਰ ਪਾ ਦਿਓ ਰੋਜ਼, ਤਾਂ ਕਿ ਉਹਨਾਂ ਦਾ ਵਿਕਾਸ ਅੱਛਾ ਹੋ ਜੇ ਔਰ ਉਹਨਾਂ ਦੀ ਹੈਲਥ ਅੱਛੀ ਰਹੇ, ਉਹਨਾਂ ਦਾ ਕੱਦ ਵਧੀਆ ਨਿਕਲ ਜੇ। ਕਿਉਂਕਿ ਅੱਜ ਕੱਲ੍ਹ ਅਸੀਂ ਜਿੰਨਾ ਵੀ ਪੈਸਟੀਸਾਈਡ ਖਾਂਦੇ ਆ, ਉਹ ਸਾਰੇ ਸਾਈਡ ਇਫੈਕਟ ਹਟਾਉਣ ਵਾਸਤੇ ਜਿਹੜੀ ਹਲਦੀ ਆ ਆਪਣੀ ਰਸੋਈ 'ਚ ਜਿਹੜੀ ਪਈ ਹੁੰਦੀ ਆ, ਉਹ ਸਫੀਸ਼ੀਐਂਟ ਆ। ਪਰ ਜੇ ਕਦੇ ਸਾਡੇ ਕੋਲੇ ਗੇੜਾ ਲੱਗੇ ਤੁਹਾਡਾ, ਤਾਂ ਅਸੀਂ ਹਲਦੀ ਦਿੰਦੇ ਆ ਕਰਕਿਊਮਾ 18 ਕੈਰੇਟ। 18 ਕੈਰੇਟ ਦਾ ਮਤਲਬ ਹੈ ਕਿ ਜਿੱਦਾਂ ਗੋਲਡ 18 ਕੈਰੇਟ ਹੁੰਦਾ ਨਾ, ਉਸ ਤਰ੍ਹਾਂ ਹਲਦੀ ਦਾ ਸ਼ੋਧਨ ਕੀਤਾ ਜਾਂਦਾ। ਉਹ ਵਾਲੀ ਹਲਦੀ ਜਿਹੜੀ ਆ, ਉਹ ਸਾਰੇ ਪਰਿਵਾਰ ਲਈ ਅਸੀਂ ਦਿੰਦੇ ਆ, ਉਹ ਬੱਚਿਆਂ ਲਈ ਬਹੁਤ ਗੁੱਡ ਹੈ। ਤੁਸੀਂ ਕਦੀ ਵੀ ਆਓਗੇ, ਉਹ ਲੈ ਕੇ ਦੇਖਣਾ, ਬੱਚਿਆਂ ਨੂੰ ਦਿਓ, ਬਹੁਤ
ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ।
ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਤੁਹਾਡੇ ਕਲੀਨਿਕ ਤੇ ਪਹਿਲੇ ਵੀ ਗਈ ਹਾਂ ਇੱਕ ਦੋ ਵਾਰ, ਪਰ ਤੁਹਾਡੇ ਕੋਲ ਨਾਲ ਮੇਰਾ ਮੇਲ ਨਹੀਂ ਹੋਇਆ। ਮੈਂ ਤੁਹਾਡੀ ਬੇਟੀ ਕੋਲ ਗਈ ਸੀਗੀ। ਮੈਂ ਪਹਿਲੇ ਕਾਫੀ ਹੈਲਦੀ ਸੀਗੀ, ਤਾਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਸੀ, ਸਰੀਰ 'ਚ ਪੇਨ ਰਹਿੰਦਾ ਸੀ ਕਾਫੀ।
ਤਾਂ ਮੈਂ ਉਹਨਾਂ ਕੋਲ ਦਵਾਈ ਦਿੱਤੀ। ਮੈਨੂੰ ਅਮਰ ਨੂਰੀ ਜੀ ਨੇ ਤੁਹਾਡਾ ਰੈਫਰੈਂਸ ਦਿੱਤਾ ਸੀਗਾ। ਪਰ ਤੁਸੀਂ ਮੈਨੂੰ ਮਿਲੇ ਨਹੀਂ ਉੱਥੇ। ਫਿਰ ਮੈਂ ਤੁਹਾਡੀ ਬੇਟੀ ਨੂੰ ਮਿਲੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਟਰੀਟ ਕਰਾਂਗੀ। ਉਹਨਾਂ ਨੇ ਬਹੁਤ ਅੱਛਾ ਟਰੀਟ ਕੀਤਾ ਮੈਨੂੰ। ਉਹਨਾਂ ਦੀ ਦਵਾਈ ਨਾਲ ਮੈਨੂੰ ਕਾਫੀ ਫਰਕ ਹੈ। ਮੈਂ ਹੁਣ ਤੁਰ ਫਿਰ ਵੀ ਸਕਦੀ ਹਾਂ।
Very good.
ਪਹਿਲੇ ਮੈਂ ਬਿਲਕੁਲ ਤੁਰ ਨਹੀਂ ਸਕਦੀ ਸੀ, ਕਾਫੀ ਹੈਲਦੀ ਹੋ ਗਈ ਸੀ।
ਫਿਰ ਨੂਰੀ ਮੈਡਮ ਨੂੰ ਦੱਸਿਆ ਮੈਂ ਠੀਕ ਹੋ ਗਈ?
ਹਾਂਜੀ। ਹੁਣ ਕਾਫੀ weight loss ਹੋ ਗਿਆ ਮੇਰਾ। ਹੁਣ ਮੈਂ ਸੈਰ ਕਰਨ ਵੀ ਜਾਂਦੀ ਹਾਂ ਤੇ ਮੇਰਾ ਦਰਦ ਵੀ ਕਾਫੀ ਰਿਲੀਫ ਹੈ।
ਬਸ ਆਪਣਾ ਖਿਆਲ ਰੱਖੋ ਮੇਰੀ ਭੈਣ। ਇੱਕ ਤੇ ਹਲਦੀ ਜਿਹੜੀ ਪੰਚਮ ਹਲਦੀ ਹੈ, ਉਹ ਕਦੀ ਨਹੀਂ ਬੰਦ ਕਰਨੀ। ਬਸ ਇਹ ਜ਼ਰੂਰ ਹੈ ਕਿ ਹਫ਼ਤੇ 'ਚ ਇੱਕ ਜਾਂ ਦੋ ਦਿਨ ਨਹੀਂ ਲੈਣੀ, ਰੈਗੂਲਰ ਲੈਂਦੇ ਰਹੋ ਜਦ ਤੱਕ ਜ਼ਿੰਦਗੀ ਹੈ ਔਰ ਜਦ ਤੱਕ ਅਸੀਂ ਤੁਹਾਨੂੰ ਦੇ ਪਾ ਰਹੇ ਹਾਂ। ਇਹ ਪਿਓਰ ਚੀਜ਼ ਆ, ਇਹਨੂੰ ਬੰਦ ਨਾ ਕਰਿਓ, ਮੁੜ ਕੇ ਦੁਬਾਰਾ ਇਹ ਪ੍ਰੋਬਲਮ ਨਹੀਂ ਤੁਹਾਨੂੰ ਤੰਗ ਕਰੂਗੀ ਔਰ ਉਹਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਫਾਇਦਾ ਹੋਊਗਾ।
ਠੀਕ ਹੈ।
ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਓਕੇ ਜੀ, thank you sir.